ਬਲਬੀਰ ਕੌਰ ਸੀ ਭਰ ਜਵਾਨ ਤੇ ਇਹ ਵੀ ਜਵਾਨ ਸੀ ਉਦੋਂ।
ਹੂੰ
ਉਹ ਕਿਤੇ ਆਪਦੀ ਇਹ ਜਿਹੜਾ ਸੀਗਾ ਘੁੱਕਰ, ਇਹਨੇ ਮੈਲੀ ਅੱਖ ਰੱਖਣੀ ਸ਼ੁਰੂ ਕਰਤੀ ਬਲਬੀਰ ਕੌਰ ਤੇ।
ਹੂੰ
ਚਲੋ ਉਹਨੇ ਗੈਰ ਸੰਬੰਧ ਕਾਇਮ ਕਰ ਲਏ, ਮਾੜੀ ਗੱਲ ਕੀਤੀ ਉਹਨੇ।
ਜੀ।
ਉਹਦਾ ਜਦੋਂ ਫਿਰ ਸੰਬੰਧ ਕਾਇਮ ਹੋ ਗਏ, ਫਿਰ ਬਲਬੀਰ ਕੌਰ ਤੇ ਨਰੈਣ ਸਿੰਘ ਸੁੱਚਾ ਸਿੰਘ ਤੋਂ ਡਰਨ ਲੱਗ ਗਏ।
ਪਹਿਲਾਂ ਤਾਂ ਇਹ ਵੀ ਕਹਿੰਦੇ ਨੇ ਕਿ ਪਿੰਡ 'ਚ ਅਖਾੜਾ ਲੱਗਿਆ ਹੋਇਆ ਸੀਗਾ, ਅਖਾੜੇ ਦੇ ਵਿੱਚ ਮਾਰੇ ਸੀ।
ਨਹੀਂ ਜੀ, ਖਾੜੇ ਵਾਲੀ ਗੱਲ ਕਿਤੋਂ ਕਲੀਅਰ ਨਹੀਂ ਹੁੰਦੀ। ਖਾੜੇ 'ਚ ਇਸ ਤਰ੍ਹਾਂ ਬੰਦੇ ਮਾਰਨੇ ਜਾਂ ਐਂ ਕਰਨਾ, ਇਕੱਲੇ ਬੰਦੇ ਨੂੰ ਨਾ ਕੋਈ ਮਾਰਨ ਦੇਵੇ, ਕਿਉਂ ਇਕੱਠ ਵੱਠ ਤਾਂ ਹੁਣ ਬੰਦਾ ਕਿਵੇਂ ਮਾਰਨ ਦੇਊ। ਬਲਬੀਰ ਕੌਰ ਘਰੇ ਮਾਰੀ ਆ, ਘੁੱਕਰ ਗਲੀ 'ਚ ਮਾਰਿਆ, ਭਗਤ ਤਾਂ ਮਾਰਿਆ ਹੀ ਨਹੀਂ।
ਹੂੰ
ਭਗਤ ਆਪਦੀ ਮੌਤ ਮਰਿਆ ਬਜ਼ੁਰਗ ਹੋ ਕੇ। ਖੇਤ ਲੈ ਗਿਆ, ਉੱਥੇ ਮੁੰਡਾ ਪਾਸੇ ਕਰਦਾ ਉਹਦਾ ਭਤੀਜਾ, ਉਹ ਦੋਨੇ ਉੱਥੇ ਮਾਰੇ ਗੋਲੀ ਨਾਲ।
ਜੀ।
ਉੱਥੇ ਜਦੋਂ ਮਾਰਤੇ, ਉਹ ਕਹਿੰਦੇ ਵੀ ਉਸ ਵੇਲੇ ਦੀ ਕੋਈ ਸਰਕਾਰ ਦਾ ਇਹ ਕਾਨੂੰਨ ਸੀ ਵੀ ਜਿੱਥੇ ਕੋਈ ਕਤਲ ਕਰ ਦਿੰਦਾ ਫਾਂਸੀ ਦਿੰਦੇ ਉੱਥੇ।
ਹੂੰ
ਸਪੈਸ਼ਲ ਪਿੰਡ ਦੀ ਫਿਲਮ ਦੇਖਣ ਇੱਕ ਦੋ ਮੁੰਡਿਆਂ ਨੂੰ ਨਾਲ ਲੈ ਕੇ ਬਠਿੰਡੇ ਗਿਆ, ਪਰ ਉਹ ਫਿਲਮ ਨਾਲ ਤਾਂ ਕੋਈ ਸਟੋਰੀ ਮੇਲ ਨਹੀਂ ਖਾਂਦੀ।
ਹੂੰ ਕਹਾਣੀ ਉਹ ਸਿਰਜਦੇ ਨੇ, ਉਹਦੇ ਬਾਰੇ ਦੇ ਵਿੱਚ, ਉਹਦੇ ਸੰਬੰਧ ਦੇ ਵਿੱਚ ਕਿਸੇ ਬਜ਼ੁਰਗ ਤੋਂ ਪਹਿਲਾਂ ਜਾਂ ਹੁਣ ਕੋਈ ਆ ਕੇ ਜਾਣਕਾਰੀ ਇਕੱਠੀ ਨਹੀਂ ਕੀਤੀ ਸੁੱਚਾ ਜੀ ਬਾਰੇ?
ਨਹੀਂ ਜੀ, ਇਸ ਤਰ੍ਹਾਂ ਕੋਈ ਜਾਣਕਾਰੀ ਨਹੀਂ ਇਕੱਠੀ। ਹੋ ਸਕਦਾ ਫਿਲਮ ਵਾਲਿਆਂ 'ਚੋਂ ਕੋਈ ਲੈ ਵੀ ਗਏ ਹੁਣ, ਉਹ ਕਿਸੇ ਤੋਂ ਪੁੱਛ ਕੇ, ਪਿੰਡ 'ਚੋਂ ਪੁੱਛ ਗਏ ਹੁਣ, ਪਰ ਉਹ ਤਾਂ ਹੁਣ ਫਿਲਮ ਦੇਖ ਕੇ ਹੀ ਪਤਾ ਲੱਗੂ ਵੀ ਕੀ ਕਨਸੈਪਟ ਆ ਉਹਦਾ, ਕੀ ਸੀਨ ਆ, ਕੀ ਗੱਲਬਾਤ ਆ।
ਹੂੰ
ਗਾਣੇ ਵਾਲਿਆਂ ਨੇ ਭਰਤਾ ਵੀ ਗੁੱਸੇ 'ਚ ਤਿੰਨ ਕਤਲ ਕਰੇ, ਖਾੜਾ ਲੱਗਿਆ, ਲਾ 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 ਹੋ ਗਈ, ਖਾੜਾ ਹੱਲ ਗਿਆ।
ਹੂੰ
ਕਈ ਵਾਰੀ ਤੁਕਬੰਦੀ ਕਰਨ ਵਾਸਤੇ ਵੀ ਝੂਠ ਹੀ ਬੋਲਿਆ ਜਾਂਦਾ, ਵੀ ਉਹ ਗੱਲਾਂ 'ਚ ਸੱਚਾਈ ਨਹੀਂ।
ਹੂੰ
ਜਿਹੜੀ ਭਾਗ ਸਿੰਘ ਦੀ ਮੌਤ ਆ, ਇਹ ਤਾਂ ਆਪਣੀ ਮੌਤ ਹੀ ਮਰਿਆ ਭਾਗ ਸਿੰਘ।
ਹੂੰ ਜੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਜਦੋਂ ਵੀ ਕਿਤੇ ਸੂਰਮੇ ਯੋਧਿਆਂ ਦੀ ਗੱਲ ਚੱਲਦੀ ਹੈ, ਪੰਜਾਬ ਦੇ ਯੋਧਿਆਂ ਦੀ ਗੱਲ ਚੱਲਦੀ ਹੈ, ਸੂਰਮਿਆਂ ਦੀ ਗੱਲ ਚੱਲਦੀ ਹੈ, ਤਾਂ ਫਿਰ ਇੱਕ ਨਾਮ ਆਉਂਦਾ ਹੈ ਸੁੱਚਾ ਸਿੰਘ ਸੂਰਮਾ, ਜਿਨ੍ਹਾਂ ਦਾ ਪਿੰਡ ਸਮਾਓ, ਜ਼ਿਲ੍ਹਾ ਮਾਨਸਾ। ਅੱਜ ਅਸੀਂ ਇਸ ਪਿੰਡ ਦੇ ਵਿੱਚ ਪੁੱਜੇ ਹੋਏ ਹਾਂ ਤੇ ਸਾਡੇ ਨਾਲ ਸਰਦਾਰ ਗੁਰਮੇਜ ਸਿੰਘ ਜੀ ਨੇ। ਆਓ ਫਿਰ ਆਪਾਂ ਲੈਂਦੇ ਹਾਂ ਜਾਣਕਾਰੀ ਕਿ sucha soorma ਦੀ ਜ਼ਿੰਦਗੀ ਦੇ ਬਾਰੇ ਵਿੱਚ। ਹਾਂਜੀ, ਸਤਿ ਸ੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਨੇ ਜੀ, ਬਹੁਤ ਵਧੀਆ।
ਜੀ। ਸੋ ਸੁੱਚਾ ਸਿੰਘ ਸੂਰਮਾ ਹੈ ਨਾ ਜੀ, ਇੱਕ ਉਹ ਯੋਧਾ ਹੋਇਆ ਜਿਹਦੇ ਉੱਤੇ ਫਿਲਮਾਂ ਵੀ ਕਈ ਬਣੀਆਂ ਨੇ, ਇੱਕ ਹੁਣ ਵੀ ਬਣ ਰਹੀ ਹੈ ਜੀ, ਹੋਰ ਕੈਸਟਾਂ ਦੇ ਵਿੱਚ ਵੀ ਕਾਫੀ ਜ਼ਿਕਰ ਹੋਇਆ। ਤੇ ਅਸਲ ਤੁਹਾਨੂੰ ਪਤਾ ਹੋਣਾ ਇਹਦੀ ਕਹਾਣੀ ਹੈ ਜਿਹੜੀ ਸੁੱਚੇ ਸੂਰਮੇ ਦੀ, ਉਹ ਕੀ ਹੈ ਤੇ ਤੁਸੀਂ ਇਹ ਜਾਣਕਾਰੀ ਇਹ ਕਿੱਥੋਂ ਇਕੱਠੀ ਕੀਤੀ ਸੀ, ਤੇ ਇਹ ਵੀ ਆਪਾਂ ਨਾਲ ਨਾਲ ਦੱਸਣਾ ਜੀ।
ਇਹ ਜੀ ਬਾਬਾ ਸੁੱਚਾ ਸਿੰਘ ਦਾ ਜਨਮ ਸਾਡੇ ਪਿੰਡ ਹੋਇਆ ਸੀ ਤਕਰੀਬਨ ਅਠਾਰਾਂ ਸੌ ਸੱਤਰ ਦੇ ਨੇੜੇ ਤੇੜੇ।
ਜੀ।
ਕਿਉਂਕਿ ਨਾਂ ਉੱਚਾ ਕਰਦੇ ਨੇ ਜਦੋਂ ਕਿਸੇ ਪਿੰਡ ਕੋਈ ਸੂਰਮਾ ਜਨਮ ਲੈਂਦਾ, ਉਹ ਇਤਿਹਾਸ ਸਿਰਜਦਾ।
ਹਾਂਜੀ ਜੀ।
ਇਹਨਾਂ ਨੇ ਵੀ ਇਤਿਹਾਸ ਨੂੰ ਸਿਰਜਿਆ, ਇਸ ਕਰਕੇ ਸਾਡੇ ਪਿੰਡ ਦਾ ਨਾਂ ਆ ਜਿਹੜਾ ਉਹ ਤਕਰੀਬਨ ਸਾਰੇ ਕਿਤੇ ਗਿਆ ਨਾਂ, ਸਮਾਉ ਦਾ ਨਾਂ ਉੱਚਾ ਕੀਤਾ ਇਹਨਾਂ ਨੇ।
ਹਾਂਜੀ ਜੀ।
ਸੋ ਸਾਨੂੰ ਮਾਣ ਆ ਇਹਨਾਂ 'ਤੇ। ਅਣਖ ਭਰੀ ਜ਼ਿੰਦਗੀ ਇਹਨਾਂ ਨੇ ਜਿਊਈ ਆ।
ਹਾਂਜੀ।
ਅਠਾਰਾਂ ਸੌ ਸੱਤਰ ਦੇ ਨੇੜੇ ਤੇੜੇ ਇਹਨਾਂ ਦਾ ਜਨਮ ਹੋਇਆ ਸੀ ਇੱਥੇ ਪਿੰਡ ਸਮਾਉ ਦੇ ਵਿੱਚ।
ਹਾਂਜੀ।
ਇਹਨਾਂ ਦੇ ਪਿਤਾ ਦਾ ਨਾਮ ਸੀ ਸਰਦਾਰ ਸੁੰਦਰ ਸਿੰਘ, ਮਾਤਾ ਸਨ ਇਹਨਾਂ ਦੇ ਮਾਤਾ ਭਾਗ ਕੌਰ।
ਜੀ। ਜੀ।
ਇਹਨਾਂ ਦੇ ਨਾਨਕੇ ਪਿੰਡ ਸੀ ਗਹਿਰੀ।
ਜੀ।
ਇਹ ਛੋਟੇ ਹੁੰਦੇ ਕੁਛ ਚਿਰ ਆਪਦੇ ਨਾਨਕੇ ਪਿੰਡ ਰਹੇ, ਜਿਵੇਂ ਆਪਾਂ ਸਾਰੇ ਰਹਿੰਦੇ ਹਾਂ।
ਹਾਂਜੀ।
ਉੱਥੇ ਫਿਰ ਇਹ ਰਹਿੰਦੇ ਰਹਿੰਦੇ ਫਿਰ ਇਹ ਆਪਣੇ ਉਰੇ ਆ ਗਏ ਸਮਾਂ, ਤਕੜੇ ਹੋ ਕੇ, ਜਵਾਨ ਹੋ ਕੇ।
ਜੀ। ਹਾਂਜੀ ਹਾਂਜੀ।
ਇੱਥੇ ਇਹਨਾਂ ਦੀ ਦੋਸਤੀ ਪੈ ਗਈ ਇੱਕ ਘੁੱਕਰ ਮੱਲ ਨਾਲ। ਘੁੱਕਰ ਮੱਲ ਕਹਿੰਦੇ ਹੁੰਦੇ ਉਹਨੂੰ, ਕਿਉਂਕਿ ਇਹ ਪਹਿਲਵਾਨੀ ਦੇ ਦਾਅ ਸਿੱਖਣ ਲੱਗੇ ਸੀ ਘੁੱਕਰ ਤੇ ਸੁੱਚਾ ਸਿੰਘ।
ਜੀ।
ਇਹ ਸੁੱਚਾ ਸਿੰਘ ਦੇ ਘੁੱਕਰ ਪੱਗ ਵੱਟ ਭਰਾ ਵੀ ਬਣ ਗਏ।
ਜੀ।
ਉਦੋਂ ਬਾਅਦ ਇਹ ਪਿੰਡ 'ਚ ਵਿਚਰਦੇ ਰਹੇ ਦੋਨੋਂ।
ਹਾਂਜੀ।
ਇਹ ਜਿਹੜੇ ਘੁੱਕਰ ਸੀ ਇਹ ਚਹਿਲ ਪਰਿਵਾਰ ਨਾਲ ਸੰਬੰਧ ਰੱਖਦੇ ਸੀਗੇ, ਤੇ ਜਿਹੜੇ ਸੀਗੇ ਬਾਬਾ ਸੁੱਚਾ ਸਿੰਘ ਇਹ ਜਵੰਦਾ ਪਰਿਵਾਰ ਸੀ।
ਹਾਂਜੀ। ਜੀ।
ਤੇ ਫਿਰ ਇਹਨਾਂ ਦਾ ਇੱਕ ਹੋਰ ਮਿੱਤਰ ਪਿਆਰਾ ਬਣ ਗਿਆ ਭਾਗ ਸਿੰਘ, ਉਹ ਗੰਡੂ ਪਰਿਵਾਰ ਨਾਲ ਸੰਬੰਧ ਰੱਖਦੇ।
ਜੀ।
ਇਹ ਤਿੰਨੇ ਵਧੀਆ ਜ਼ਿੰਦਗੀ ਬਤੀਤ ਕਰਦੇ ਸੀ।
ਜੀ ਜੀ।
ਚਲੋ ਇੱਥੇ ਇਹ ਪਹਿਲਵਾਨੀ ਦੇ ਗੁਰ ਵੀ ਸਿੱਖਦੇ ਰਹੇ, ਘੁੱਕਰ ਨੂੰ ਪਹਿਲਵਾਨ ਵੀ ਕਹਿਣ ਲੱਗ ਗਏ।
ਹਾਂਜੀ।
ਚਲੋ ਇਹਨਾਂ ਦਾ ਇੱਕ ਭਰਾ ਸੀ ਨਰੈਣ ਸਿੰਘ, ਇਹ ਤੋਂ ਵੱਡਾ ਸੀ ਸੁੱਚਾ ਸਿੰਘ ਤੋਂ ਉਹ ਤਕਰੀਬਨ ਚਾਰ ਪੰਜ ਸਾਲ।
ਹਾਂਜੀ। ਜੀ।
ਉਹ ਨਰੈਣ ਸਿੰਘ ਸ਼ਾਦੀਸ਼ੁਦਾ ਸੀ, ਕਮਾਣੇ ਵਿਆਹਿਆ ਹੋਇਆ ਸੀ ਉਹ, ਉਹਦਾ ਰਤੀਏ ਕੋਲ ਪਿੰਡ ਆ।
ਜੀ।
ਉਹ ਸ਼ਾਦੀ ਟੁੱਟ ਗਈ ਨਰੈਣ ਸਿੰਘ ਦੀ, ਜਿੱਥੋਂ ਕਹਾਣੀ ਸ਼ੁਰੂ ਹੁੰਦੀ ਆ।
ਜੀ।
ਫਿਰ ਇਹ ਸੋਚਣ ਲੱਗ ਗਏ ਵੀ ਆਪਾਂ ਨੂੰ ਕਿਸੇ ਤਰ੍ਹਾਂ ਘਰ ਦੀ ਰੋਟੀ ਪੱਕਦੀ ਕਰੀਏ।
ਹੂੰ।
ਫਿਰ ਇਹ ਕੋਈ ਰੋੜੀ ਤੋਂ ਔਰਤ ਵਿਆਹੀ ਸੀ ਬਲਵੀਰ ਕੌਰ, ਬੀਰੋ ਕਹਿੰਦੇ ਉਹਨੂੰ, ਬਲਵੀਰ ਕੌਰ ਸੀ ਪੂਰਾ ਨਾਂ, ਰੋੜੀ ਦੀ ਸੀ ਉਹ।
ਜੀ। ਹਾਂਜੀ। ਜੀ।
ਉਹ ਇਹਦੇ ਨਾਨਕੇ ਦੇ ਘਰਾਂ 'ਚ ਵਿਆਹੀ ਸੀ, ਕਿਤੇ ਉਹਦੇ ਘਰ ਵਾਲੇ ਦੀ ਮੌਤ ਹੋ ਗਈ।
ਜੀ।
ਫਿਰ ਇਹਨਾਂ ਨੇ ਉਹ ਰਾਏ ਕਰਕੇ ਨਾ ਬਲਵੀਰ ਕੌਰ ਰੋਟੀ ਪੱਕਦੀ ਕਰਨ ਵਾਸਤੇ ਇਹਦੇ ਲਿਆਂਦੀ ਨ- ਆਪਣੇ ਨਰੈਣ ਸਿੰਘ ਦੇ, ਸੁੱਚੇ ਦੇ ਭਰਾ ਦੇ।
ਨਰਾਇਣ ਦੇ, ਸੁੱਚੇ ਦੇ ਭਰਾ ਦੇ ਜੀ। ਜੀ।
ਚਲੋ ਫਿਰ ਇਹ ਜੀਵਨ ਬਸਰ ਕਰਦੇ ਰਹੇ, ਘੁੱਕਰ ਨਾਲ ਦੋਸਤੀ ਬਣੀ ਰਹੀ।
ਹੂੰ। ਹੂੰ।
ਉਹ ਜੀ ਬਲਵੀਰ ਕੌਰ ਸੀ ਭਰ ਜਵਾਨ ਤੇ ਇਹ ਵੀ ਜਵਾਨ ਸੀ ਉਦੋਂ।
ਹੂੰ।
ਉਹ ਕਿਤੇ ਆਪਦੀ ਇਹ ਜਿਹੜਾ ਸੀਗਾ ਘੁੱਕਰ, ਇਹਨੇ ਮੈਲੀ ਅੱਖ ਰੱਖਣੀ ਸ਼ੁਰੂ ਕਰਤੀ ਨ- ਮ- ਬਲਵੀਰ ਕੌਰ 'ਤੇ।
ਹੂੰ। ਜੀ।
ਇਹ ਸੋਚਣ ਲੱਗ ਗਿਆ ਉਹਦੇ ਨਾਲ ਗੈਰ ਸੰਬੰਧ ਬਣਾਉਣ ਦੇ।
ਹੂੰ।
ਚਲੋ ਉਹਨੇ ਗੈਰ ਸੰਬੰਧ ਕਾਇਮ ਕਰ ਲਏ, ਮਾੜੀ ਗੱਲ ਕੀਤੀ ਉਹਨੇ।
ਜੀ।
ਉਹਦਾ ਜਦੋਂ ਫਿਰ ਸੰਬੰਧ ਕਾਇਮ ਹੋ ਗਏ, ਫਿਰ ਬਲਬੀਰ ਕੌਰ ਤੇ ਨਰੈਣ ਸਿੰਘ ਸੁੱਚਾ ਸਿੰਘ ਤੋਂ ਡਰਨ ਲੱਗ ਗਏ, ਕਿਉਂਕਿ ਜਦੋਂ ਕੋਈ ਸਮਾਜ 'ਚ ਅਸੀਂ ਮਾੜੇ ਕੰਮ ਕਰਦੇ ਹਾਂ, ਡਰ ਤਾਂ ਫਿਰ ਉਸ ਬੰਦੇ ਨੂੰ ਹੁੰਦਾ ਹੀ ਆ ਨਾ।
ਹੂੰ। ਹਾਂਜੀ ਹਾਂਜੀ।
ਉਸ ਤਰ੍ਹਾਂ ਇਹ ਡਰਨ ਲੱਗੇ। ਫਿਰ ਇਹ ਸੋਚਣ ਲੱਗ ਗਏ ਆਪਣਾ ਬਲਬੀਰ ਕੌਰ ਤੇ ਘੁੱਕਰ ਵੀ ਆਪਾਂ ਸੁੱਚਾ ਸਿੰਘ ਨੂੰ ਪਾਸੇ ਕਰੀਏ ਰਸਤੇ 'ਚੋਂ।
ਹੂੰ।
ਪਾਸੇ ਕਰਨ ਵਾਸਤੇ ਬਿਉਂਤ ਘੜੀ ਇਹਨਾਂ ਨੇ ਵੀ ਆਪਾਂ ਫੌਜ 'ਚ ਭਰਤੀ ਕਰਾ ਦਿੰਦੇ ਹਾਂ ਸੁੱਚਾ ਸਿੰਘ ਨੂੰ।
ਜੀ।
ਚਲੋ ਘੁ- ਘੁੱਕਰ ਦੀ ਮੰਨਦਾ ਸੀ ਸੁੱਚਾ ਸਿੰਘ, ਯਾਰ ਮਿੱਤਰ ਸੀਗੇ ਉਹ, ਘੁੱਕਰ ਨੇ ਰਾਏ ਦੇ ਤੇ ਵੀ ਆਪਾਂ ਫੌਜ 'ਚ ਭਰਤੀ।
ਹੂੰ। ਪਤਾ ਨਹੀਂ ਸੀ ਇਹਨੂੰ, ਸੁੱਚੇ ਨੂੰ ਪਤਾ ਨਹੀਂ ਲੱਗਿਆ ਸੀਗਾ ਪਹਿਲਾਂ?
ਨਹੀਂ ਜੀ, ਪਤਾ ਨਹੀਂ ਸੀ ਇਹ ਗੱਲ ਦਾ।
ਜੀ।
ਉਹਨੇ ਰਾਏ ਦੇ ਤੇ ਵੀ ਸੁੱਚਾ ਸਿੰਘ ਆਪਾਂ ਭਰਤੀ ਹੋ ਜਾਂਦੇ ਹਾਂ, ਚਲੋ ਆਪਾਂ ਭਰਤੀ ਹੋ ਕੇ ਫੌਜ 'ਚ ਰਹਾਂਗੇ।
ਹੂੰ। ਜੀ।
ਉਹ ਚਲਾਕੀ ਨਾਲ ਦੱਸਦੇ ਨੇ ਵੀ ਘੁੱਕਰ ਬੁਢਲਾਡੇ ਭਰਤੀ ਤੇ ਲੈ ਗਿਆ ਸੁੱਚਾ ਸਿੰਘ ਨੂੰ।
ਹੂੰ।
ਸੁੱਚਾ ਸਿੰਘ ਨੂੰ ਲੈਣ 'ਚ ਅੱਗੇ ਖੜ੍ਹਾ ਕਰਤਾ, ਆਪ ਟਾਲ ਮਟੋਲ ਕਰਦਾ ਰਿਹਾ, ਪਿੱਛੇ ਰਹਿ ਗਿਆ।
ਹੂੰ।
ਜਦੋਂ ਸੁੱਚਾ ਸਿੰਘ ਭਰਤੀ ਹੋ ਗਿਆ, ਆਪ ਘਰੇ ਆ ਗਿਆ।
ਜੀ।
ਇਸ ਤਰ੍ਹਾਂ ਇਹ ਕਹਾਣੀ ਸ਼ੁਰੂ ਹੋ ਗਈ।
ਹੂੰ।
ਚਲੋ ਉਹ ਘਰੇ ਆ ਕੇ ਮੌਜ ਮਸਤੀ ਹੋਣ ਲੱਗ ਗਈ, ਮੌਜ ਬਣ ਗਈ। ਉਹ ਉਹ ਉਸ ਟਾਈਮ ਕੀ ਸੀਗਾ, ਜਦੋਂ ਭਰਤੀ ਕਰ ਲੈਂਦੇ ਰੰਗਰੂਟੀ ਵਾਸਤੇ ਫਿਰੋਜ਼ਪੁਰ ਲੈ ਜਾਂਦੇ।
ਹੂੰ।
ਉਹ ਕਹਿੰਦੇ ਵੀ ਉਦੋਂ ਛੱਡਦੇ ਨਹੀਂ ਸੀ, ਨਾਲ ਹੀ ਲੈ ਜਾਂਦੇ।
ਜੀ।
ਫਿਰ ਇੱਥੇ ਨਰੈਣ ਸਿੰਘ ਨੂੰ ਜਦੋਂ ਸਾਰੀ ਕਹਾਣੀ ਦਾ ਪਤਾ ਲੱਗਿਆ, ਦੁਖੀ ਰਹਿਣ ਲੱਗਿਆ ਨਰੈਣ ਸਿੰਘ, ਕਿਉਂ ਆਟੋਮੈਟਿਕ ਹੀ ਹੁੰਦਾ ਇਸ ਤਰ੍ਹਾਂ ਬੰਦਾ ਦੁਖੀ ਰਹਿੰਦਾ।
ਹਾਂਜੀ। ਹਾਂਜੀ ਹਾਂਜੀ।
ਫਿਰ ਕਹਿੰਦੇ ਇੱਥੇ ਕੋਈ ਕਾਲੂ ਮੱਲ ਸੇਠ ਸੀ ਸਾਡੇ ਉਸ ਵੇਲੇ ਦਾ, ਪਰਿਵਾਰ ਇੱਥੇ ਸਾਡੇ ਬਸਤੇ ਸੀਗੇ ਕਾਫੀ ਲਾਲਿਆਂ ਦੇ।
ਹੂੰ ਹੂੰ
ਉਦੋਂ ਚਿੱਠੀ ਲਿਖਾਈ ਫਿਰ ਇਹਨੇ ਨਰਾਇਣ ਸਿੰਘ ਨੇ ਉਹਨੂੰ, ਉਹਦੇ ਵਿੱਚ ਸਾਰੀ ਗੱਲਬਾਤ ਲਿਖਿਆ ਤੀ ਵੀ ਜਿਹੜਾ ਘੁੱਕਰ ਇਹਦਾ ਤੇਰੇ ਨਾਲ ਧੋਖਾ ਕਰ ਗਿਆ, ਵੀ ਇਸ ਤਰ੍ਹਾਂ ਚਲਾਕੀ ਕਰਕੇ ਹੁਣ ਇਹ ਤਾਂ ਆਪਣੇ ਘਰ ਦਾ ਮਾਲਕ ਬਣ ਗਿਆ।
ਜੀ। ਹੂੰ
ਉਹਨੇ ਤਰੀਕੇ ਨਾਲ ਚਿੱਠੀ ਸਾਰਾ ਕੁਝ ਲਿਖਤਾ।
ਜੀ।
ਚਲੋ ਉੱਥੇ ਸੁੱਚਾ ਸਿੰਘ ਨੇ ਚਿੱਠੀ ਪੜ੍ਹੀ, ਚਿੱਠੀ ਪੜ੍ਹ ਕੇ ਕੋਈ ਬਾਹ ਨਾ ਚੱਲੀ, ਨੌ ਕਟਾਉਣਾ ਚਾਹਿਆ, ਨੌ ਨਾ ਕੱਟਿਆ ਗਿਆ।
ਹੂੰ
ਚਲੋ ਇਨ ਟਾਈਮ ਉੱਥੇ ਫਿਰ ਕੀ ਹੋਇਆ, ਕਹਿੰਦੇ ਵੀ ਕਿਤੇ ਕੋਈ ਅੱਗ ਲੱਗ ਗਈ ਉੱਥੇ ਜਿੱਥੇ ਮਤਲਬ ਬੱਚੇ ਰਹਿੰਦੇ ਸੀ ਫੌਜੀਆਂ ਦੇ ਕੁਆਟਰਾਂ 'ਚ ਕਹਿ ਲਓ ਜਿਵੇਂ ਵੀ, ਅਤੇ ਅੱਗ ਲੱਗੀ ਦੇ ਵਿੱਚ ਰੌਲਾ ਪੈ ਗਿਆ।
ਜੀ। ਹੂੰ
ਕੋਈ ਬੱਚੇ ਕਿਸੇ ਫੌਜੀ ਅਫਸਰ ਦੇ ਅੰਦਰ ਰਹਿ ਗਏ, ਕੁਛ ਬੱਚੇ ਨਿਕਲੇ, ਕੁਛ ਅੰਦਰ ਰਹਿ ਗਏ।
ਜੀ।
ਉਹ ਬੱਚੇ ਕਹਿੰਦੇ ਜਦੋਂ ਰੌਲਾ ਪੈ ਗਿਆ ਫਿਰ ਸੁੱਚਾ ਸਿੰਘ ਨੇ ਕੱਢੇ, ਕਿਸੇ ਦੀ ਹਿੰਮਤ ਨਾ ਪਈ ਉਹ ਬੱਚੇ ਅੱਗ 'ਚੋਂ ਕੱਢਣ ਦੀ।
ਹੂੰ
ਉਹ ਫਿਰ ਜਿਹੜਾ ਫੌਜੀ ਅਫਸਰ 'ਤੇ ਖੁਸ਼ ਹੋ ਗਿਆ, ਸੁੱਚਾ ਸਿੰਘ ਨੂੰ ਕਹਿੰਦਾ ਵੀ ਤੂੰ ਦੱਸ ਕੀ ਇਨਾਮ ਖਿਲਾਮ ਦੇਵਾਂ ਹੁਣ ਤੈਨੂੰ।
ਜੀ।
ਹੁਣ ਸੁੱਚਾ ਸਿੰਘ ਦੇ ਮਨ 'ਚੋਂ ਘਰ ਵਾਲੀ ਗੱਲ ਚੱਲੀ ਜਾਂਦੀ ਸੀ।
ਹਾਂਜੀ।
ਉਹ ਸੁੱਚਾ ਸਿੰਘ ਦਾ ਵੀ ਮੇਰਾ ਤਾਂ ਨਾਂ ਹੀ ਕੱਟ ਦਿਓ ਬਸ।
ਹੂੰ
ਉਹ ਅਫਸਰਾਂ ਦਾ ਵੀ ਤੈਨੂੰ ਇਨਾਮ ਦਿੰਦੇ, ਹੋਰ ਕਰਦੇ, ਇਸ ਤਰ੍ਹਾਂ ਰੈਂਕ ਦਿੰਦੇ ਤੈਨੂੰ, ਇਹ ਕੀ ਕਰਦਾ?
ਹੂੰ ਹੂੰ
ਕਹਿੰਦਾ ਨਹੀਂ ਜੀ ਬਸ। ਉਹ ਫਿਰ ਨਾਂ ਕਟਾ ਕੇ ਸੁੱਚਾ ਸਿੰਘ ਦੇ ਪਿੰਡ ਆ ਗਿਆ।
ਜੀ।
ਇੱਕ ਬੰਦੂਕ ਲੈ ਕੇ ਆਇਆ ਸੁੱਚਾ ਸਿੰਘ। ਹੁਣ ਉਹਨੂੰ ਇੱਕ ਵਿੱਚ ਹੀ ਤਾਂ ਇਹ ਕਹਿੰਦੇ ਨੇ ਵੀ ਇਨਾਮ 'ਚ ਦੇਤੀ ਉੱਥੋਂ, ਚਲੋ ਲਾਇਸੈਂਸ ਦੇਤਾ, ਉਹ ਇਨਾਮ 'ਚ ਦੇਤੀ ਹੋਣੀ ਅਫਸਰਾਂ ਨੇ।
ਹੂੰ ਹੂੰ
ਫਿਰ ਉਹ ਰਫਲ ਲੈ ਕੇ ਉਰੇ ਆ ਕੇ ਉਹਨੇ ਪਿੰਡ ਦੇ ਵਿੱਚ ਮੋਤਬਰਾਂ ਨੂੰ ਕਿਹਾ ਵੀ ਜੀ ਇਹਨੂੰ ਹਟਾਓ।
ਜੀ। ਕਿਉਂਕਿ ਇੱਕ ਤੁਹਾਡੀ ਗੱਲ ਵਿਚਾਲੇ ਆਪਾਂ ਗੱਲ ਇੱਥੋਂ ਸ਼ੁਰੂ ਕਰਾਂਗੇ।
ਹਾਂਜੀ
ਮੈਂ ਥੋੜ੍ਹਾ ਸਮਾਂ ਪਹਿਲਾਂ ਜਦੋਂ ਜਿਉਣਾ ਮੋੜ ਫਿਲਮ ਆਈ ਹੈ ਤਾਂ ਭੀਮ ਸਿੰਘ ਮੌੜ ਦੀ ਮੈਂ ਇੰਟਰਵਿਊ ਕੀਤੀ ਸੀ, ਉਹਨਾਂ ਨੇ ਵੀ ਇਹ ਜ਼ਿਕਰ ਕੀਤਾ ਸੀਗਾ ਜਿਹੜਾ ਇਹ ਫੌਜ ਦੀ ਕਹਾਣੀ ਵਾਲਾ, ਪਰ ਉਹਨਾਂ ਨੇ ਉਦੋਂ ਕਿਸੇ ਹੋਰ ਸਿਸਟਮ ਨਾਲ ਪੇਸ਼ ਕੀਤਾ ਸੀਗਾ ਵੀ ਉਹਨੂੰ ਵੀ ਇਸ ਤਰ੍ਹਾਂ ਜਿਹੜਾ ਸੀਗਾ ਛੱਡਿਆ ਸੀਗਾ ਜੀ, ਵੀ ਬੱਚੇ ਬਚਾਉਣ ਕਰਕੇ ਜੀ।
ਹਾਂਜੀ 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 ਜਿਉ ਜਿਉਣੇ ਮੋੜ ਨੂੰ ਜੀ?
ਹਾਂਜੀ ਹਾਂ
ਨਹੀਂ, ਸੁੱਚਾ ਸਿੰਘ ਦੀ ਕਹਾਣੀ ਹੈ ਇਹ, ਜਿਉਣੇ ਮੋੜ ਬਾਰੇ ਨਹੀਂ ਮੈਨੂੰ ਇੰਨੀ ਜਾਣਕਾਰੀ।
ਜੀ ਜੀ।
ਹਾਂ ਚੱਲ ਫਿਰ ਉੱਥੋਂ ਆਪਣਾ ਜਦੋਂ ਇਹ ਮੋ ਮੋਤਬਰ ਬੰਦਿਆਂ ਨੂੰ ਕਿਹਾ ਵੀ ਇਹਨੂੰ ਹਟਾਓ, ਉਹ ਹਟਿਆ ਨਾ।
ਨੌ ਕਟਾ ਕੇ ਆ ਗਿਆ ਜੀ। ਹੂੰ
ਕਿਉਂ ਹਟਦਾ ਨਹੀਂ ਹੁੰਦਾ ਬੰਦਾ ਮਾੜੀਆਂ ਹਰਕਤਾਂ ਤੋਂ, ਕੁਦਰਤੀ ਆ ਇਹ।
ਹੂੰ ਹੂੰ
ਚਲੋ ਫਿਰ ਇਹ ਕਹਿੰਦਾ ਕੁੰਦਾ ਰਿਹਾ, ਜਦੋਂ ਨਾ ਹਟਿਆ ਫਿਰ ਇਹਨੇ ਕੀ ਕਰਿਆ, ਕਹਿੰਦੇ ਵੀ ਉਹ ਉਹਨੂੰ ਵਿਉਂਤ ਬਣਾ ਲਈ ਮਾਰਨ ਦੀ।
ਜੀ।
ਚਲੋ ਫਿਰ ਇੱਕ ਦਿਨ ਕਹਿੰਦੇ ਵੀ ਇਹ ਘੁੱਕਰ ਆਉਂਦਾ ਸੀ ਕੋਈ ਪੱਠਿਆਂ ਦੀ ਭਰੀ ਸਿਰ 'ਤੇ ਚੁੱਕੀ, ਅਤੇ ਸੁੱਚਾ ਸਿੰਘ ਸਾਹਮਣੇ ਬੈਠਾ ਸੀ ਗਲੀ 'ਚ, ਗੋਲੀ ਮਾਰੀ ਫਿਰ ਇਹਦੇ, ਫਿਰ ਮਾਰੀ ਬਲਬੀਰ ਕੌਰ ਦੇ।
ਹੂੰ ਹੂੰ ਜੀ।
ਇਹ ਇੱਕ ਕਹਾਣੀ ਦੇ ਵਿੱਚ, ਪਹਿਲਾਂ ਕਹਾਣੀ 'ਚ ਥੋੜ੍ਹਾ ਜਿਹਾ ਝੂਠ ਐ ਹੋ ਗਿਆ ਵੀ ਭਾਗ ਨੂੰ ਕਹਿੰਦੇ ਵੀ ਨਾਲ ਮਾਰਿਆ ਗਿਆ, ਭਾਗ ਨਹੀਂ ਮਾਰਿਆ ਗਿਆ।
ਹਾਂਜੀ। ਹੂੰ ਜੀ। ਪਹਿਲਾਂ ਤਾਂ ਇਹ ਵੀ ਕਹਿੰਦੇ ਨੇ ਕਿ ਪਿੰਡ 'ਚ ਅਖਾੜਾ ਲੱਗਿਆ ਹੋਇਆ ਸੀਗਾ, ਅਖਾੜੇ ਦੇ ਵਿੱਚ ਮਾਰੇ ਸੀ।
ਨਹੀਂ ਜੀ, ਖਾੜੇ ਵਾਲੀ ਗੱਲ ਕਿਤੋਂ ਕਲੀਅਰ ਨਹੀਂ ਹੁੰਦੀ। ਖਾੜੇ 'ਚ ਇਸ ਤਰ੍ਹਾਂ ਬੰਦੇ ਮਾਰਨੇ ਜਾਂ ਐਂ ਕਰਨਾ, ਇਕੱਲੇ ਬੰਦੇ ਨੂੰ ਨਾ ਕੋਈ ਮਾਰਨ ਦੇਵੇ, ਕਿਉਂ ਇਕੱਠ ਵੱਠ ਤਾਂ ਹੁਣ ਬ- ਬੰਦਾ ਕਿਵੇਂ ਮਾਰਨ ਦੇਊ।
ਹੂੰ
ਫਿਰ ਬਲਬੀਰ ਕੌਰ ਘਰੇ ਮਾਰੀ ਆ, ਘੁੱਕਰ ਗਲੀ 'ਚ ਮਾਰਿਆ, ਭਾਗ ਤਾਂ ਮਾਰਿਆ ਹੀ ਨਹੀਂ।
ਹੂੰ
ਭਾਗ ਤਾਂ ਆਪਦੀ ਮੌਤ ਮਰਿਆ ਬਜ਼ੁਰਗ ਹੋ ਕੇ।
ਅੱਛਾ ਜੀ।
ਭਾਗ ਦਾ ਪਰਿਵਾਰ ਤਾਂ ਸਮਾਜ 'ਚ ਵੱਸਦਾ ਰਹਿੰਦਾ।
ਹੂੰ
ਚਲੋ ਫਿਰ ਜਦੋਂ ਇਹਨੇ ਘੁੱਕਰ ਮਾਰਤਾ ਅਤੇ ਘੁੱਕਰ ਦਾ ਮੁੰਡਾ ਸੀ ਇੰਦਰ, ਫਿਰ ਉਹ ਤਾਂ ਇੱਥੋਂ ਆਪਦਾ ਬਾਲ ਬੱਚਾ ਲੈ ਕੇ ਚਲਿਆ ਗਿਆ ਅਤੇ ਇਹ ਕਤਲ ਕਰਕੇ ਦੋ ਰੂਪੋਸ਼ ਹੋ ਗਿਆ ਸੁੱਚਾ ਸਿੰਘ।
ਜੀ। ਹੂੰ ਹੂੰ
ਫਿਰ ਇਹਨੂੰ ਐਂ ਦੱਸਦੇ ਨੇ ਸਾਡੇ ਬਜ਼ੁਰਗ ਪਿੰਡ ਦੇ, ਜਿੱਥੋਂ ਮੈਂ ਇਕੱਠਾ ਕੁੱਠਾ ਕਰਿਆ ਇਹ ਸਾਰਾ ਇਤਿਹਾਸ, ਪੰਦਰਾਂ 'ਚ ਮੈਂ ਇਹ ਸਾਰਿਆਂ ਨੂੰ ਪੁੱਛਿਆ ਸੀ ਬਜ਼ੁਰਗਾਂ ਨੂੰ।
ਹੂੰ
ਉਹ ਫਿਰ ਡਾਕੂ ਸੀ ਕੋਈ ਉਸ ਵੇਲੇ ਦਾ ਚਿਮਨ, ਉਹ ਕਹਿੰਦੇ ਵੀ ਡਾਕੂਆਂ ਨਾਲ ਜਾ ਰਲਿਆ।
ਜੀ।
ਪਰ ਜਿਹੜਾ ਧਾਰਮਿਕ ਬੰਦਾ ਹੁੰਦਾ, ਵਧੀਆ ਖਿਆਲਾਂ ਦਾ ਹੁੰਦਾ, ਉਹਦੀ ਨਹੀਂ ਡਾਕੂਆਂ ਨਾਲ ਨਿਭਦੀ, ਇਹਦੀ ਨਿਭੀ ਨਹੀਂ ਡਾਕੂਆਂ ਨਾਲ।
ਜੀ।
ਫੇਰ ਉੱਥੋਂ ਇਹ ਕਹਿੰਦੇ ਵੀ ਕੋਈ ਵਿੰਗੜ ਪਿੰਡ ਆ ਹਰਿਆਣੇ 'ਚ, ਉਹ ਸਰਹੱਦ ਤੇ ਆ ਫਤਿਹਾਬਾਦ ਤੋਂ ਅੱਗੇ, ਉੱਥੇ ਜਾ ਕੇ ਕਿਸੇ ਡੇਰੇ 'ਚ ਸੇਵਾ ਸੂਵਾ ਕਰਨ ਲੱਗ ਗਿਆ ਸੁੱਚਾ ਸਿੰਘ ਡਾਲੀ ਦੀ।
ਹੂੰ।
ਚਲੋ ਰੂਪੋਸ਼ੀ ਰਿਹਾ, ਸਰਕਾਰ ਤੋਂ ਅੱਖੋਂ ਉਹਲੇ ਰਿਹਾ।
ਹੂੰ।
ਉੱਥੇ ਕੀ ਹੋਇਆ, ਕਹਿੰਦੇ ਵੀ ਕੋਈ ਬੁੱਚੜ ਉੱਥੇ ਗਾਈਆਂ ਗੂਈਆਂ ਬਹੁਤ ਮਾਰਦੇ ਹੁੰਦੇ। ਕੋਈ ਮਾਤਾ ਇਹਨੂੰ ਕਹਿੰਦੀ ਵੀ ਸਾਡਾ ਤਾਂ ਕਾਹਦਾ, ਇੱਥੇ ਤਾਂ ਰੋਜ਼ ਬੁੱਚੜ ਗਾਈਆਂ ਮਾਰਦੇ ਨੇ।
ਹੂੰ।
ਇਹਦੇ ਕਹਿੰਦੇ ਬੁੱਚੜਾਂ ਨਾਲ ਝੜਪ ਹੋ ਗਈ, ਫਿਰ ਬੁੱਚੜ ਵੀ ਕਹਿੰਦੇ ਕਈ ਕਤਲ ਕਰੇ।
ਹੂੰ।
ਤੇ ਹੁਣ ਗਿਣਤੀ ਤਾਂ ਹੈ ਨਹੀਂ ਵੀ ਕੈ ਕੁ ਮਾਰੇ।
ਹਾਂਜੀ।
ਫਿਰ ਉੱਥੇ ਰਹਿਣਾ ਠਹਿਰਨਾ ਔਖਾ ਹੋ ਗਿਆ।
ਹੂੰ।
ਫਿਰ ਉਹ ਡੇਰੇਦਾਰ ਬਾਬੇ ਕਹਿੰਦੇ ਵੀ ਤੂੰ ਹੁਣ ਇੱਥੇ ਨਾ ਠਹਿਰ ਜਾ, ਹੁਣ ਤਾਂ ਤਾਂ ਇੱਥੇ ਕ- ਕਤਲੋ ਗਾਰਤੀ ਹੋ ਗਈ ਇਹ ਤਾਂ।
ਹੂੰ।
ਫਿਰ ਇਹ ਕੋਈ ਇਹਦੇ ਫੌਜ ਚੋਂ ਮਿੱਤਰ ਸੀਗਾ ਮਹਾ ਸਿੰਘ ਰਿਆਉ ਦੱਸ ਕੇ, ਕਹਿੰਦੇ ਉਹਨਾਂ ਕੋਲੇ ਆ ਕੇ ਟਿਕਿਆ।
ਅੱਛਾ ਜੀ।
ਉੱਥੇ ਫਿਰ ਇਹਨੇ ਦੱਸ ਦੱਸ ਸਿੰਘ ਨੇ ਵੀ ਯਾਰ ਗੱਲ ਇਹ ਹੋਈ ਵੀ ਮੈਨੂੰ ਨਾਲੇ ਤਾਂ ਮੇਰੀ ਭਰਜਾਈ ਮਾਰਨੀ ਪੈ ਗਈ, ਨਾਲੇ ਕੋਈ ਉਹਦਾ ਮਾੜਾ ਸੀ ਬੰਦਾ ਸਾਡੇ ਘੁੱਕਰ, ਉਹਦੇ ਨਾਲ ਉਹ ਮਾਰਨਾ ਪੈ ਗਿਆ।
ਹੂੰ।
ਫਿਰ ਮੈਂ ਇੱਥੇ ਆਇਆ, ਮੈਨੂੰ ਇਹ ਮਾਰੇ ਗਏ। ਫਿਰ ਉਹ ਕਹਿੰਦੇ ਵੀ ਉਹਨੇ ਅਰੈਸਟ ਕਰਵਾਤਾ ਕੋਈ, ਉਦੋਂ ਸੁਨਾਮ ਸਾਨੂੰ ਥਾਣਾ ਸੀ ਕਹਿੰਦੇ ਉਸ ਵੇਲੇ, ਪੁਰਾਣੇ ਬਜ਼ੁਰਗਾਂ ਤੋਂ ਪਤਾ ਲੱਗਦਾ।
ਜੀ ਜੀ।
ਤੇ ਫਿਰ ਉੱਥੇ ਜਦੋਂ ਇਹਦੇ ਕੇਸ ਵਗੈਰਾ ਚੱਲਿਆ, ਇਹਦੇ ਬਾਰੇ ਸੁਣ ਕੇ ਉਹ ਮਤਲਬ ਜੱਜ ਨੇ ਉਸ ਮੌਕੇ ਦੇ ਨੇ ਫਿਰ ਬਰੀ ਕਰਤਾ ਇਹਨਾਂ ਨੂੰ।
ਅੱਛਾ ਜੀ।
ਕਤਲਾਂ ਚੋਂ।
ਜੀ।
ਫਿਰ ਕਤਲਾਂ ਚੋਂ ਬਰੀ ਕਰਨ ਤੋਂ ਬਾਅਦ ਇਹ ਸਾਡੇ ਆਏ, ਉਸ ਦਿਨ ਆਇਆ ਸੁੱਚਾ ਸਿੰਘ ਬਾਬਾ ਜਿਸ ਦਿਨ ਭੀਖੀ ਗੁੱਦੜਠਾ ਦਾ ਮੇਲਾ ਲੱਗਿਆ ਹੋਇਆ ਸੀ।
ਹੂੰ।
ਉੱਥੋਂ ਆ ਕੇ ਮੇਲੇ ਤੇ ਮੱਥਾ ਟੇਕਿਆ, ਮੇਲੇ ਤੋਂ ਘਰੇ ਆ ਗਿਆ। ਚਲੋ ਫਿਰ ਦੋਏ ਭਰਾ ਆਪਦੀ ਜ਼ਿੰਦਗੀ ਬਸਰ ਕਰਨ ਲੱਗ ਗਏ।
ਜੀ।
ਰਹਿੰਦੇ ਰਹੇ। ਚਲੋ ਫਿਰ ਕਹਿੰਦੇ ਇਹ ਵੀ ਕੀ ਹੋਇਆ, ਇਹਦੇ ਨਾਨਕੇ ਪਿੰਡ ਚੋਂ ਮਾਮੇ ਦੇ ਘਰਾਂ ਚੋਂ ਭਤੀਜਾ ਲੱਗਦਾ ਸੰਤ ਸਿੰਘ, ਉਹ ਆਇਆ ਇਹਦੇ ਕੋਲੇ।
ਹੂੰ। ਜੀ।
ਉਹ ਆ ਕੇ ਆਂਹਦਾ ਵੀ ਤਾਇਆ ਮੇਰੀ ਤਾਂ, ਚਾਚਾ ਜਾਂ ਤਾਇਆ ਜੋ ਵੀ ਲੱਗਦਾ ਸੀ, ਕਿਹਾ ਵੀ ਮੇਰੀ ਤਾਂ ਮਾਤਾ ਮਾੜੀ ਹੋ ਗਈ, ਉਹ ਤਾਂ ਵੀ ਗੱਜਣ ਵੈਲੀ ਦੇ ਘਰੇ ਜਾ ਵੜੀ, ਸਾਥੋਂ ਤਾਂ ਇਹ ਬਰਦਾਸ਼ਤ ਨਹੀਂ ਹੁੰਦੀ।
ਹੂੰ।
ਮਾਤਾ ਦਾ ਨਾਮ ਰਾਜ ਕੌਰ ਸੀ ਉਹਦੀ ਦਾ।
ਜੀ।
ਇਹ ਸੁੱਚਾ ਸਿੰਘ ਕਹਿੰਦਾ ਵੀ ਯਾਰ ਕੁਛ ਕਰੇ ਕੋਈ ਦੁਨੀਆ ਦਾ, ਹੁਣ ਮੈਂ ਕੀ ਕਰੂੰ, ਕਿੰਨੇ ਕੁ ਕਤਲ ਕਰੂੰ, ਮੈਂ ਇਹ ਨਹੀਂ, ਮੈਥੋਂ ਨਹੀਂ ਸੁਧਾਰ ਹੁੰਦਾ, ਮੈਂ ਤੂੰ ਕਰ ਜਿਵੇਂ ਤੇਥੋਂ ਹੁੰਦਾ।
ਹੂੰ।
ਉਹ ਭਤੀਜਾ ਇਹਨੂੰ ਨਹੋਰੇ ਨਾਰੇ ਦੇਣ ਲੱਗ ਗਿਆ ਵੀ ਜੇ ਤੂੰ ਨਹੀਂ ਕਰਦਾ ਫਿਰ ਹੋਰ ਕੌਣ ਕਰੂ।
ਗਹਿਰੀ ਭਾਗੀ।
ਹਾਂ, ਗਹਿਰੀ ਭਾਗੀ। ਉਹ ਫਿਰ ਕਹਿੰਦੇ ਮਜਬੂਰ ਕਰਕੇ ਗਹਿਰੀ ਭਾਗੀ ਲੈ ਗਿਆ ਸੁੱਚਾ ਸਿੰਘ ਨੂੰ, ਬੰਦੂਕ ਆਪਦੀ ਲੈ ਗਏ। ਚੱਲ ਉੱਥੇ ਜਾ ਕੇ ਕਹਿੰਦਾ ਜਾ ਫਿਰ ਦੇਖ ਹੁਣ ਤੇਰੀ ਮਾਂ ਵੀ ਕਿੱਥੇ ਆ। ਉਹ ਕਿਤੇ ਜੰਡਾਂ ਵਾਲਾ ਖੇਤ ਸੀ, ਉੱਥੇ ਰੋਟੀ ਲੈ ਕੇ ਗਏ ਸੀ ਗੱਜਣ ਵੇਲੀ ਦੀ।
ਹੂੰ।
ਉਹ ਕਹਿੰਦਾ ਵੀ ਰੋਟੀ ਲੈ ਕੇ ਗਈ ਹੋਈ ਆ ਖੇਤ, ਕਹਿੰਦਾ ਚੱਲ ਚੱਲੀਏ। ਖੇਤ ਲੈ ਗਿਆ, ਉੱਥੇ ਮੁੰਡਾ ਪਾਸੇ ਕਰਦਾ ਉਹਦਾ ਭਤੀਜਾ, ਉਹ ਦੋਨੇ ਉੱਥੇ ਮਾਰੇ ਗੋਲੀ ਨਾਲ।
ਜੀ।
ਉੱਥੇ ਜਦੋਂ ਮਾਰਤੇ, ਉਹ ਕਹਿੰਦੇ ਵੀ ਉਸ ਵੇਲੇ ਦੀ ਕੋਈ ਸਰਕਾਰ ਦਾ ਇਹ ਕਾਨੂੰਨ ਸੀ ਵੀ ਜਿੱਥੇ ਕੋਈ ਕਤਲ ਕਰ ਦਿੰਦਾ ਫਾਂਸੀ ਦਿੰਦੇ ਉੱਥੇ।
ਜੀ।
ਫੇਰ ਚਲੋ ਕੇਸ ਚੱਲਿਆ, ਅਰੈਸਟ ਹੀ ਹੋ ਗਿਆ ਬਾਬਾ ਫਿਰ ਉਦੋਂ ਤਾਂ।
ਹੂੰ।
ਚੱਲ ਅਰੈਸਟ ਹੋਣ ਤੋਂ ਬਾਅਦ ਕੇਸ ਚੱਲਿਆ, ਕੇਸ ਹੋਣ ਤੋਂ ਬਾਅਦ ਉਸ ਵੇਲੇ ਦੇ ਹਾਕਮਾਂ ਨੇ ਫਾਂਸੀ ਦੀ ਸਜ਼ਾ ਕਰਤੀ।
ਜੀ।
ਫਾਂਸੀ ਕਹਿੰਦੇ ਗਹਿਰੀ ਭਾਗੀ ਦਿੱਤੀ ਹੈ ਇਹਨਾਂ ਨੂੰ।
ਹੂੰ।
ਤੇ ਗਹਿਰੀ ਭਾਗੀ ਫਾਂਸੀ, ਹੁਣ ਕੁਛ ਬੰਦੇ ਤਾਂ ਕਹਿੰਦੇ ਵੀ ਉੱਥੇ ਕੋਈ ਜੰਡਾਂ ਵਾਲਾ ਖੇਤ ਸੀ, ਜੰਡ ਦਾ ਦਰਖਤ ਸੀ, ਜੰਡ ਨਾਲ ਲਟਕਾ ਕੇ ਫਾਂਸੀ ਦਿੱਤੀ।
ਹੂੰ।
ਕੁਝ ਬੰਦੇ ਕਹਿੰਦੇ ਨੇ ਵੀ ਨਹੀਂ, ਜੰਡ ਨਾਲ ਨਹੀਂ, ਉੱਥੇ ਕੋਈ ਗੱਡਾ ਖੜਾ ਕਰਿਆ ਗਿਆ, ਗੱਡੇ ਦੇ ਜੂਲੇ ਨਾਲ ਦਿੱਤੀ।
ਜੀ।
ਹੁਣ ਇਹ ਨਹੀਂ ਕਲੀਅਰ ਹੋਇਆ ਜੇ ਮੈਥੋਂ ਵੀ ਉਹ ਸੰਸਕਾਰ ਉੱਥੇ ਹੋਇਆ ਜਾਂ ਸਮਾ ਆ ਕੇ ਹੋਇਆ।
ਹੂੰ।
ਫਿਰ ਨਰਾਇਣ ਸਿੰਘ ਪਿੱਛੇ ਰਹਿ ਗਿਆ। ਸਾਡੇ ਇੱਕ ਮਾਤਾ ਥੋੜਾ ਚਿਰ ਹੋ ਗਿਆ ਉਹ ਪੂਰੇ ਹੋਏ ਨੇ, ਖਾਸੀ ਉਮਰ ਲੈ ਕੇ ਸੌ ਸਾਲ।
ਹੂੰ।
ਉਹ ਮਾਤਾ ਫਿਰ ਰੋਟੀ ਬਣਾਉਂਦੀ ਰਹੀ ਅਹ, ਇਹਦੀ ਆਪਣੇ ਦੀ ਨਰਾਇਣ ਸਿੰਘ ਦੀ।
ਜੀ।
ਉਹ ਮਾਤਾ ਨਾ ਹਮੀਰ ਕੌਰ ਸੀ, ਸੁੰਦਰ ਸਿੰਘ ਨੂੰ ਵਿਆਹੀ ਸੀ, ਤਾਇਆ ਜੀ ਸੀਗੇ ਬਜ਼ੁਰਗ ਸੁੰਦਰ ਸਿੰਘ।
ਤੇ ਉਹ ਮਾਤਾ ਵੀ ਇਹ ਗੱਲ ਦੱਸਦੀ ਵੀ ਮੈਂ ਫਿਰ ਉਦੋਂ ਬਾਅਦ ਚ ਰੋਟੀ ਪਕਾਉਂਦੀ ਰਹੀ ਹਾਂ ਨਰੈਣ ਸਿੰਘ ਦੀ।
ਜੀ।
ਉਹ ਥੋੜੇ ਚਿਰ ਦੀ ਪੂਰੀ ਹੋਈ ਆ ਮਾਤਾ।
ਅੱਛਾ, ਇੱਕ ਜਿਵੇਂ sucha soorma ਆਪਾਂ ਸੁਣਦੇ ਹਾਂ ਵੀ ਆਮ ਤੌਰ ਤੇ ਤਾਂ ਇਹੀ ਦਿਖਾਇਆ ਜਾਂਦਾ ਵੀ ਉਹ ਇਹਨਾਂ ਦੇ ਕੁੱਕੜ ਦੇ ਕਤਲ ਦੇ ਵਿੱਚ ਹੀ ਉਹਨਾਂ ਨੂੰ ਫਾਂਸੀ ਹੋਈ ਸੀ ਜਾਂ, ਪਰ ਇਹ ਕੇਸ ਹੈ ਜਿਹੜਾ ਹੁਣ ਤੁਹਾਡੇ ਤੋਂ ਪਤਾ ਲੱਗਿਆ ਵੀ ਇਹ ਹੋਰ ਸੀਗਾ, ਗਹਿਰੀ ਭਾਕੀ ਵਾਲਾ ਸੀਗਾ।
ਹਾਂਜੀ ਹਾਂਜੀ, ਉਹ ਕਤਲ 'ਚੋਂ ਤਾਂ ਬਰੀ ਹੋ ਗਏ ਸੀ ਇਹ ਬਾਬਾ ਜੀ, ਬਰੀ ਹੋ ਕੇ ਪਿੰਡ ਆ ਕੇ ਰਹਿਣ ਲੱਗੇ ਸੀ। ਉਸ ਤੋਂ ਬਾਅਦ ਫੇਰ ਜਾ ਕੇ ਆਹ ਦੂਸਰੇ ਕਤਲ 'ਚ ਫਾਂਸੀ ਹੋਈ ਆ।
ਇੱਕ ਤੁਸੀਂ ਸ਼ਾਇਦ ਜੇਕਰ ਸੁਣਿਆ ਹੋਵੇ, ਮੈਂ ਕਈ ਵਾਰੀ ਇਹ ਗੱਲ ਆਮ ਸੁਣੀ ਹੈ ਕਿ ਬੀੜ ਬੰਸੀਆਂ ਪਿੰਡ ਹੈ ਕੋਈ ਜਲੰਧਰ ਦਾ, ਉਧਰ ਵੀ ਕੋਈ ਇਹਨਾਂ ਦਾ ਕੋਈ ਲੈਣਾ ਦੇਣਾ ਹੈਗਾ ਸੀ ਜਾਂ ਕੋਈ ਰਿਸ਼ਤੇਦਾਰੀ ਸੀ?
ਨਹੀਂ ਜੀ, ਚਲੋ ਹੋ ਸਕਦਾ ਕੋਈ ਮਿੱਤਰ ਪਿਆਰੇ ਹੋਣ ਕਿਸੇ ਤਰ੍ਹਾਂ ਦੇ ਇਹਨਾਂ ਦੇ ਜਾਂਦੇ ਹੋਣ ਸੁੱਚਾ ਸਿੰਘ ਜੀ, ਪਰ ਇਸ ਤਰ੍ਹਾਂ ਦਾ ਮੇਰੇ ਤਾਂ ਨਹੀਂ ਕੋਈ ਧਿਆਨ 'ਚ ਜਲੰਧਰ ਦੇ ਪਿੰਡਾਂ ਦੀ ਗੱਲ। ਹਾਂ, ਫਿਲਮਾਂ ਜ਼ਰੂਰ ਮੈਂ ਦੇਖੀਆਂ ਨੇ। ਇੱਕ ਵਾਰੀ ਫਿਲਮ ਵੀ ਆਈ ਆ ਕੋਈ ਕੋਈ ਤੀਹ ਚਾਲੀ ਸਾਲ ਪਹਿਲਾਂ, ਬਲਬੀਰੋ ਭਾਬੀ। ਉਦੋਂ ਮੈਂ ਵੀ ਜਵਾਨ ਸੀ, ਮੇਰਾ ਵੀ ਇਰਾਦਾ ਹੋਇਆ ਵੀ ਫਿਲਮ ਦੇਖ ਕੇ ਆਵਾਂ। ਮੈਂ ਸਪੈਸ਼ਲ ਪਿੰਡ ਦੀ ਫਿਲਮ ਦੇਖਣ ਇੱਕ ਦੋ ਮੁੰਡਿਆਂ ਨੂੰ ਨਾਲ ਲੈ ਕੇ ਬਠਿੰਡੇ ਗਿਆ, ਪਰ ਉਹ ਫਿਲਮ ਨਾਲ ਤਾਂ ਕੋਈ ਸਟੋਰੀ ਮੇਲ ਨਹੀਂ ਖਾਂਦੀ। ਇੱਕ ਨਾਂ ਜ਼ਰੂਰ ਵਰਤ ਲਿਆ ਫਿਲਮ ਵਾਲਿਆਂ ਨੇ ਬਲਬੀਰੋ ਭਾਬੀ, ਪਰ ਕੋਈ ਮੇਲ ਨਹੀਂ, ਉਹ ਉਹ ਇਸ ਕਹਾਣੀ ਨਾਲ ਕੋਈ ਮੇਲ ਨਹੀਂ।
ਅੱਛਾ, ਚਲੋ ਉਹ ਹੋ ਗਿਆ।
ਜਿਹੜਾ ਇਤਿਹਾਸ ਆ।
ਹੁਣ ਫਿਲਮ ਆ ਰਹੀ ਹੈ, ਪਹਿਲਾਂ ਵੀ ਆਈ ਹੈ ਇੱਕ sucha soorma ਹਨਾ, ਕੈਸਟਾਂ ਦੇ ਵਿੱਚ ਜਿਹੜਾ ਹੁਣ ਆਪਾਂ ਇੱਕ ਸਟੋਰੀ ਦੇ ਤੌਰ ਤੇ ਵੀ ਗੀਤਾਂ ਦੇ ਵਿੱਚ ਪੇਸ਼ ਕੀਤਾ ਗਿਆ। ਤੇ ਉਹਨਾਂ ਨੇ ਜਦੋਂ ਕੋਈ ਫਿਲਮ ਬਣਾਉਂਦਾ ਜਾਂ ਕੋਈ ਕੈਸਟ ਤਿਆਰ ਕਰਦੇ ਨੇ, ਤੇ ਤੁਹਾਡੇ ਕੋਲੇ ਜਾਂ ਤੁਹਾਡੇ ਪਿੰਡ ਦੇ ਵਿੱਚ ਕਿਸੇ ਬਜ਼ੁਰਗ ਤੋਂ ਆ ਕੇ ਕੋਈ ਪੁੱਛ ਪੜਤਾਲ ਕਰਦੇ ਨੇ?
ਇੱਕ ਹੁਣ ਫਿਲਮ ਆ ਰਹੀ ਹੈ ਕਹਿੰਦੇ ਵੀ sucha soorma babbu maan ਦੀ, ਉਹਦੇ ਸੰਬੰਧ 'ਚ ਇੱਕ ਟੀਮ ਆਈ ਸੀ, ਵੀਹ ਕੁ ਦਿਨਾਂ ਦੀ ਗੱਲ ਆ। ਉਹ ਜ਼ਰੂਰ ਇੱਥੋਂ ਮਤਲਬ ਟੀਮ ਵਾਲੇ ਮੁੰਡੇ ਸੀਗੇ ਉਹ, ਮੈਂ ਚਲੋ ਨਾਂ ਤਾਂ ਨਹੀਂ ਜਾਣਦਾ ਸਾਰਿਆਂ ਦੇ, ਚਾਰ ਪੰਜ ਮੁੰਡੇ ਆਏ ਸੀ ਉਹ ਉਹ ਇੱਥੋਂ ਬਣਾ ਕੇ ਲਗਾਏ ਨੇ, ਸ਼ਾਰਟ ਸ਼ੂਟ ਲੈ ਕੇ ਗਏ ਨੇ ਸਮਾਧ ਦੇ। ਉਹ ਤਾਂ ਫਿਲਮ ਦੀ ਤਿਆਰੀ 'ਚ ਵਜੋਂ ਆਏ ਸੀ, ਕਰਕੇ ਵੀ ਲਗਾਏ ਨੇ ਫੋਟੋ ਫੋਟੋਆਂ। ਬਸ ਉਹ ਲੋਕਾਂ ਨੇ ਕੁਛ ਨਹੀਂ ਕਿਹਾ, ਉਹ ਕਹਿੰਦੇ ਠੀਕ ਆ ਲੈ ਜਾਓ ਜੀ ਕਰਕੇ।
ਨਹੀਂ, ਜਿਵੇਂ ਪਹਿਲਾਂ ਕਹਾਣੀ ਉਹ ਸਿਰਜਦੇ ਨੇ, ਉਹਦੇ ਬਾਰੇ ਦੇ ਵਿੱਚ, ਉਹਦੇ ਸੰਬੰਧ ਦੇ ਵਿੱਚ ਕਿਸੇ ਬਜ਼ੁਰਗ ਤੋਂ ਪਹਿਲਾਂ ਜਾਂ ਹੁਣ ਕੋਈ ਆ ਕੇ ਜਾਣਕਾਰੀ ਇਕੱਠੀ ਨਹੀਂ ਕੀਤੀ ਸੁੱਚਾ ਜੀ ਬਾਰੇ?
ਨਹੀਂ ਜੀ, ਇਸ ਤਰ੍ਹਾਂ ਕੋਈ ਜਾਣਕਾਰੀ ਨਹੀਂ ਇਕੱਠੀ। ਮੇਰੇ ਕੋਲੋਂ ਜ਼ਰੂਰ ਦੋ ਪੰਜ ਸੱਤ ਪੱਤਰਕਾਰ ਆਉਂਦੇ ਰਹਿੰਦੇ ਨੇ ਇਸ ਤਰ੍ਹਾਂ ਦੇ, ਸੋਸ਼ਲ ਮੀਡੀਆ ਤੇ ਪੁੱਛਦੇ ਰਹਿੰਦੇ ਨੇ, ਮੇਰੀਆਂ ਪਾਈਆਂ ਵੀ ਹੋਈਆਂ ਨੇ। ਮੇਰੇ ਕੋਲ ਗੁਰਵਿੰਦਰ ਬਰਾੜ ਵੀ ਆਇਆ ਸੀ ਗਾਇਕ, ਉਹ ਵੀ ਸਟੋਰੀ ਮੈਥੋਂ ਸਾਰੀ ਪੁੱਛ ਕੇ ਗਿਆ ਜਿਵੇਂ ਤੁਸੀਂ ਆਏ ਹੋ। ਮੇਰੇ ਕੋਲ ਤਾਂ ਪਹਿਲਾਂ ਤੋਂ ਹੀ ਆਉਂਦੇ ਰਹੇ ਨੇ ਕਈ ਸਾਲ ਤੋਂ। ਉਹ ਹੋ ਸਕਦਾ ਫਿਲਮਾਂ ਵਾਲਿਆਂ 'ਚੋਂ ਕੋਈ ਲੈ ਵੀ ਗਏ ਹੁਣ, ਉਹ ਕਿਸੇ ਤੋਂ ਪੁੱਛ ਕੇ, ਪਿੰਡ 'ਚੋਂ ਪੁੱਛ ਗਏ ਹੁਣ, ਪਰ ਉਹ ਤਾਂ ਹੁਣ ਫਿਲਮ ਦੇਖ ਕੇ ਹੀ ਪਤਾ ਲੱਗੂ ਵੀ ਕੀ ਕਨਸੈਪਟ ਆ ਉਹਦਾ, ਕੀ ਸੀਨ ਆ, ਕੀ ਗੱਲਬਾਤ ਆ, ਮੇਲ ਖਾਂਦੀ ਆ ਕਹਾਣੀ ਜਾਂ ਨਹੀਂ ਖਾਂਦੀ। ਫਿਲਮ ਦੇਖਾਂਗੇ ਫਿਰ ਪਤਾ ਲੱਗੂ।
ਸੁੱਚੇ ਦੇ ਪਰਿਵਾਰ ਚੋਂ ਦੇਖਿਆ ਜਾਵੇ ਜਾਂ ਜਿਹੜੇ ਤਿੰਨ ਚਾਰ ਸਾਥੀ ਹੈਗੇ ਸੀ, ਇਹਨਾਂ ਦੇ ਪਰਿਵਾਰ ਚੋਂ ਕੋਈ ਵੰਸ਼ ਚੱਲਦੀ ਆ ਹੁਣ?
ਨਹੀਂ, ਸੁੱਚੇ ਦੀ ਬੰਸ ਫਿਰ ਖਤਮ ਹੋ ਗਈ, ਸੁੱਚਾ ਸਿੰਘ ਨੂੰ ਫਾਂਸੀ ਆ ਗਈ ਤੇ ਨਰੈਣ ਸਿੰਘ ਦੇ ਫਿਰ ਕੋਈ ਬਾਲ ਬੱਚਾ ਨਹੀਂ ਸੀ, ਉਹ ਬਲਵੀਰ ਕੌਰ ਮਾਰਤੀ ਤੇ ਫਿਰ ਨਰੈਣ ਸਿੰਘ ਆਪਣੀ ਮੌਤ ਵਿਚਾਰਾ ਪੂਰਾ ਹੋ ਗਿਆ। ਉਹਨਾਂ ਦੇ ਪਰਿਵਾਰ ਚੋਂ ਤਾਂ ਨਹੀਂ ਕੋਈ ਇੱਥੇ। ਤੇ ਦੂਸਰੇ ਪਰਿਵਾਰਾਂ ਚੋਂ ਜਿਹੜੇ ਸੀਗੇ ਆਪਣਾ ਘੁੱਕਰ ਦਾ ਪਰਿਵਾਰ ਆ, ਉਹ ਚਾਰ ਭਰਾ ਤੇ ਘੁੱਕਰ ਹੋਰੇ, ਚਾਰਾਂ ਭਰਾਵਾਂ ਚੋਂ ਤਿੰਨ ਦੀ ਤਾਂ ਔਲਾਦ ਮੁਰਾਦ ਹੈਗੀ ਸਾਰਾ ਕੁਛ। ਘੁੱਕਰ ਦਾ ਬੇਟਾ ਸੀ ਇੰਦਰ ਉਸ ਵੇਲੇ, ਜਦੋਂ ਘੁੱਕਰ ਦੀ ਮੌਤ ਹੋ ਗਈ ਇਹਦਾ ਬੇਟਾ ਫਿਰ ਇੱਥੋਂ ਕਹਿੰਦੇ ਮਲਾਇਆ ਚਲਾ ਗਿਆ। ਉਸ ਵੇਲੇ ਬਜ਼ੁਰਗ ਦੱਸਦੇ ਵੀ ਇੱਕ ਦੋ ਚਿੱਠੀਆਂ ਜਾਂ ਤਾਂ ਉਦੋਂ ਆਈਆਂ ਜਾਣ ਵੇਲੇ, ਉਹ ਤੋਂ ਬਾਅਦ ਨਹੀਂ ਪਤਾ ਹੁਣ ਵੀ ਉਹ ਵੀ ਖਤਮ ਹੈ ਘੁੱਕਰ ਦੀ ਬੰਸ।
ਤੇ ਜਿਹੜਾ ਭਾਗ ਆ ਉਹਦਾ ਪਰਿਵਾਰ ਵਧੀਆ ਵਸਦਾ ਰਸਦਾ ਸਮਾਜ, ਵਧੀਆ ਸਤਿਕਾਰਯੋਗ ਪਰਿਵਾਰ ਆ, ਵਧੀਆ ਬੰਦੇ ਨੇ। ਤੇ ਨਾ ਹੀ ਸਾਡੇ ਪਿੰਡ 'ਚ ਕੋਈ ਇਸ ਤਰ੍ਹਾਂ ਦਾ ਡਿਸਪਿਊਟ ਕਦੇ ਪੈਦਾ ਹੋਇਆ। ਜੋ ਵੀ ਚਲ ਇਤਿਹਾਸ ਸਿਰਜਿਆ ਗਿਆ, ਕਹਾਣੀ ਬਣ ਗਈ, ਚੰਗੀ ਬਣ ਗਈ ਜਾਂ ਮਾੜੀ ਬਣ ਗਈ, ਵੀ ਉਹਦੇ ਤੇ ਕੋਈ ਗੱਲ ਨਹੀਂ। ਹੁਣ ਇੱਥੇ ਦਿਹਾੜੇ ਮਨਾਉਂਦੇ ਨੇ, ਦਸਵੀਂ ਦਾ ਦਿਹਾੜਾ ਮਨਾਉਂਦੇ ਨੇ ਇੱਥੇ ਹਰ ਸਾਲ ਛੇਵੇਂ ਮਹੀਨੇ। ਤੇ ਬਾਬਾ ਗੁਰਦਿਆਲ ਦਾਸ ਇੱਥੇ ਕੋਈ ਤਕਰੀਬਨ ਚਾਲੀ ਸਾਲ ਤੋਂ ਰਹਿੰਦੇ ਨੇ, ਸ਼ੇਰੋਂ ਪਿੰਡ ਆ ਇਹਨਾਂ ਦਾ। ਉਹਨਾਂ ਦੀ ਅਗਵਾਈ 'ਚ ਇੱਥੇ ਆਂਢੀ ਗੁਆਂਢੀ ਸਾਰੇ, ਸਾਰਾ ਨਗਰ ਆ ਜਾਂਦਾ। ਅਖੰਡ ਪਾਠ ਕੱਲ੍ਹ ਦੇ ਪ੍ਰਕਾਸ਼ ਨੇ, ਕੱਲ੍ਹ ਨੂੰ ਭੋਗ ਪੈਣੇ ਨੇ ਹੁਣ। ਤੇ ਮੇਲਾ ਵੀ ਇੱਕ ਦਿਨ ਵਧੀਆ ਭਰਦਾ, ਵਣਜਾਰੀ ਵਗੈਰਾ ਆਉਂਦੇ ਨੇ ਪਿੰਡ ਚੋਂ, ਬੀਬੀਆਂ ਸੁੱਖਾਂ ਵਗੈਰਾ, ਬਾਹਰੋਂ ਜਿੰਨੇ ਜਵੰਦੇ ਪਰਿਵਾਰ ਨੇ ਉਹ ਵੀ ਆ ਜਾਂਦੇ ਨੇ ਗੁਆਂਢੀ ਪਿੰਡਾਂ ਦੇ। ਸੋ ਵਧੀਆ ਰੌਣਕ ਮੇਲਾ ਰਹਿੰਦਾ ਦੋ ਤਿੰਨ ਦਿਨ ਤੇ ਕੋਈ ਠੀਕ ਠਾਕ ਆ ਸਾਰਾ ਪਿੰਡ 'ਚ, ਸਾਰੇ ਪਰਿਵਾਰ ਚਹਿਲ, ਗੰਢੂ, ਢਿੱਲੋਂ, ਸਾਰੇ ਗੋਤਾਂ ਦੇ ਲੋਕ ਨੇ ਇੱਥੇ, ਵਧੀਆ ਮਿਲ ਕੇ ਰਹਿੰਦੇ ਨੇ।
ਜੀ। ਹੂੰ ਮਤਲਬ ਕੋਈ ਇਦਾਂ ਦਾ ਉਹ ਨਹੀਂ ਹੈਗਾ, ਪੂਰਾ ਵਧੀਆ ਮਾਹੌਲ ਹੈ ਪਿੰਡ ਦਾ ਜੀ।
ਵਧੀਆ ਮਾਹੌਲ ਆ ਜੀ, ਸਾਰੇ ਆਉਂਦੇ ਨੇ ਇੱਥੇ ਮੱਥਾ ਟੇਕਣ ਬਾਬੇ ਕੋਲੇ ਆਉਂਦੇ ਨੇ, ਕੋਈ ਇਤਰਾਜ਼ ਨਹੀਂ ਕਦੇ ਹੋਇਆ ਕਿਸੇ ਨੂੰ ਕਿਸੇ ਗੱਲ ਤੇ। ਜੋ ਵੀ ਸਿਰਜੀ ਗਈ ਕਹਾਣੀ ਸਿਰਜੀ ਗਈ, ਇਹਦੇ ਤੇ ਕੋਈ ਇਤਰਾਜ਼ ਨਹੀਂ ਕਿਸੇ ਨੂੰ।
ਅ, ਸੋ ਜਿਵੇਂ ਤੁਸੀਂ ਹੈ ਨਾ ਉਹ ਸਾਨੂੰ ਇੱਕ ਚਿੱਠਾ ਦਿਖਾਇਆ ਜਿਹੜਾ ਸਾਰਾ ਲਿਖਿਆ ਹੋਇਆ ਨਾ, ਤੇ ਇਹ ਇਹ ਤੁਸੀਂ ਕਿੱਥੋਂ ਇਕੱਠ- ਅ, ਇਕੱਠਾ ਕਰਿਆ ਜੀ ਸਾਰਾ?
ਹਾਂਜੀ, ਇਹ ਨਾ ਦੋ ਵੀਹ ਸੌ ਪੰਦਰਾਂ ਚ ਮੈਂ ਕਰਿਆ ਸੀ। ਇੱਕ ਤਾਂ ਮੇਰੇ ਬਾਪੂ ਜੀ ਬਾਨਵੇਂ ਸਾਲ ਦੇ ਹੋ ਕੇ ਪੂਰੇ ਹੋਏ ਨੇ, ਉਹਨਾਂ ਨੂੰ ਬਹੁਤ ਪਤਾ ਸੀ ਇਹਨਾਂ ਬਾਰੇ, ਇੱਕੀ ਚ ਹੀ ਪੂਰੇ ਹੋਏ ਨੇ। ਇੱਕ ਮੇਰੇ ਤਾਇਆ ਸੀ ਬਚਨ ਸਿੰਘ ਜੀ ਉਹਨਾਂ ਦੀ ਵੀ ਉਮਰ ਤਕੜੀ ਸੀ, ਨੱਬੇ ਸਾਲ ਦੇ ਹੋ ਕੇ ਪੂਰੇ ਹੋਏ ਨੇ।
ਜੀ,
ਉਹਨਾਂ ਤੋਂ ਮੈਂ ਸਾਰੀ ਜਾਣਕਾਰੀ ਇਹ ਇਕੱਠੀ ਕਰੀ ਹੌਲੀ ਹੌਲੀ। ਹੋਰ ਵੀ ਮੈਂ ਪਿੰਡ 'ਚ ਪੁੱਛਦਾ ਰਿਹਾ ਵੀ ਅਸਲੀ ਕਹਾਣੀ ਕੀ ਸੀ। ਉਹ ਕਹਾਣੀ ਫਿਰ ਇਹੀ ਨਿਕਲ ਕੇ ਸਾਹਮਣੇ ਆਈ ਵੀ ਇੱਕ ਤਾਂ ਜਿਹੜਾ ਉਹ ਫਾਂਸੀ ਹੋਈ ਆ ਉਹ ਗਹਿਰੀ ਵਾਲੇ ਕਤ- ਕਤਲਾਂ 'ਚ ਹੋਈ ਆ, ਤੇ ਇੱਕ ਵੀ ਬਾਬਾ ਸੁੱਚਾ ਸਿੰਘ ਇੱਥੋਂ ਬਰੀ ਹੋ ਗਏ ਸੀ ਇਹ ਤੋਂ। ਉਹ ਸਾਰੇ ਪਿੰਡ ਦੇ ਲੋਕਾਂ ਨੇ ਫਿਰ ਇਹ- ਇਹੀ ਕਹਾਣੀ ਦੱਸੀ ਆ ਵੀ ਉਦੋਂ ਕੋਈ ਖਾੜਾ ਵਗੈਰਾ ਲੱਗਿਆ ਨਹੀਂ ਸੀ, ਨਾ ਹੀ ਭਾਗ ਉਦੋਂ ਮਾਰਿਆ ਗਿਆ। ਵੀ ਇਹ ਥੋੜਾ ਬਹੁਤਾ ਕਿਤੇ ਨਾ ਜਾਂ ਤਾਂ ਹੁਣ ਤੁਕਬੰਦੀ ਕਰਨ ਵੇਲੇ ਗਾਣੇ ਵਾਲਿਆਂ ਨੇ ਭਰਤਾ ਵੀ ਗੁੱਸੇ 'ਚ ਤਿੰਨ ਕਤਲ ਕਰੇ, ਖਾੜਾ ਲੱਗਿਆ, ਲਾ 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 ਹੋ ਗਈ, ਖਾੜਾ ਹੱਲ ਗਿਆ। ਕਈ ਵਾਰੀ ਤੁਕਬੰਦੀ ਕਰਨ ਵਾਸਤੇ ਵੀ ਝੂਠ ਹੀ ਬੋਲਿਆ ਜਾਂਦਾ, ਵੀ ਉਹ ਗੱਲਾਂ 'ਚ ਸੱਚਾਈ ਨਹੀਂ। ਜਿਹੜੀ ਭਾਗ ਸਿੰਘ ਦੀ ਮੌਤ ਆ, ਇਹ ਤਾਂ ਆਪਣੀ ਮੌਤ ਹੀ ਮਰਿਆ ਭਾਗ ਸਿੰਘ।
ਜੀ ਜੀ।
ਹਾਂਜੀ, ਇਹ ਕਹਾਣੀ।
ਅੱਛਾ, ਅ, ਜਿਵੇਂ ਸੁੱਚੇ ਹੋਰਾਂ ਦਾ ਜੇ ਆਪਾਂ ਬਚਪਨ ਦੀ ਗੱਲ ਕਰ ਲਈਏ ਜਾਂ ਪਿੰਡ ਦੇ ਵਿੱਚ ਆਪਾਂ ਵਰਤਾਰੇ ਦੀ ਗੱਲ ਕਰ ਲਈਏ ਹਨਾ, ਉਹ ਉਹ ਕਿੱਦਾਂ ਦਾ ਹੁੰਦਾ ਸੀਗਾ ਜੀ?
ਵਧੀਆ ਵਰਤਾਰਾ ਸੀ ਉਸ ਵੇਲੇ ਦਾ ਜੀ, ਪਿਆਰ ਸੀ ਤੰਨੇ, ਵਧੀਆ ਪਿਆਰ ਨਾਲ ਰਹਿੰਦੇ ਸੀ। ਵਧੀਆ ਸਾਡਾ ਨਗਰ ਆ, ਇਹ ਚੋਂ ਅੱਕਾਂ ਵਾਲੀ ਨਗਰ ਵੀ ਵਸਿਆ ਹੋਇਆ, ਵਧੀਆ ਪਿੰਡ ਆ, ਵਧੀਆ ਰਹਿੰਦੇ ਸੀ ਸਾਰੇ ਪਰਿਵਾਰ ਇਕੱਠੇ। ਉਹ ਤਾਂ ਚਲੋ ਬਾਅਦ ਚ ਇਸ ਤਰ੍ਹਾਂ ਦਾ ਡਿਸਪਿਊਟ ਪੈਦਾ ਹੋ ਗਿਆ, ਘੁੱਕਰ ਦੇ ਪੈਰੋਂ ਇਹ ਕਹਾਣੀ ਖਰਾਬ ਹੋਈ ਆ ਸਾਰੀ। ਚਲੋ ਇਸ ਤਰ੍ਹਾਂ ਦੇ ਹੁੰਦੇ ਰਹਿੰਦੇ ਨੇ, ਇਤਿਹਾਸ ਸਿਰਜੇ ਜਾਂਦੇ ਨੇ ਪਿੰਡਾਂ 'ਚ। ਵਧੀਆ ਪਿੰਡ ਆ ਸਾਰਾ, ਹੁਣ ਵਧੀਆ ਰਹਿੰਦਾ ਸਾਰਾ ਪਿੰਡ।
ਹੂੰ ਸੋ ਬਾਹਰ ਜਦੋਂ ਵੀ ਕਿਤੇ ਹੈ ਨਾ ਤੁਸੀਂ ਬੱਸ ਤੇ ਜਾਂਦੇ ਹੋ ਜਾਂ ਕੋਈ ਪਿੰਡ ਦਾ ਹੋਰ ਬੰਦਾ ਜਾਂਦਾ ਹੈ ਨਾ, ਤੁਹਾਨੂੰ ਕੋਈ ਪੁੱਛਦਾ, ਕਿਉਂਕਿ ਆਪਣੀ ਇੱਕ ਆਦਤ ਹੈ ਪਿੰਡ ਵਾਲਿਆਂ ਦੀ, ਖਾਸ ਕਰਕੇ ਪੰਜਾਬੀਆਂ ਦੀ, ਜੇ ਆਪਾਂ ਬੱਸ 'ਚ ਬੈਠੇ ਹਾਂ ਤਾਂ ਜਾਂ ਤਾਂ ਅਗਲਾ ਆਪਾਂ ਨੂੰ ਬੁਲਾ ਲੈਂਦਾ ਜਾਂ ਆਪਾਂ ਅਗਲੇ ਨੂੰ ਬੁਲਾ ਲੈਂਦੇ ਹਾਂ, ਜਾਣ ਪਹਿਚਾਣ ਕਰ ਲੈਂਦੇ ਹਾਂ। ਤੇ ਜਦੋਂ ਤੁਸੀਂ ਦੱਸਦੇ ਹੋ, ਕੋਈ ਪੁੱਛਦਾ ਵੀ ਕਿਹੜਾ ਪਿੰਡ ਹੈ, ਸਮਾਓ ਪਿੰਡ ਹੈ, ਤੇ ਫਿਰ ਅੱਗੇ ਲੋਕ ਪੁੱਛਦੇ ਹੋਣੇ ਵੀ ਤੁਹਾਡਾ ਉਹੀ ਪਿੰਡ ਹੈ ਜੀ?
ਹਾਂਜੀ ਹਾਂਜੀ, ਮੈਨੂੰ ਪੁੱਛਦੇ ਨੇ ਜਦੋਂ ਮੈਂ ਬਾਹਰ ਅੰਦਰ ਜਾਂਦਾ ਵੀ ਕਿਹੜਾ ਪਿੰਡ ਆ, ਸਮਾਓ ਪਿੰਡ ਆ। ਫਿਰ ਉਹ ਸੁੱਚੇ ਸੂਰਮੇ ਦੀ ਗੱਲ ਚੱਲਦੀ ਆ, ਬਕਾਇਦਾ ਜ਼ਿਕਰ ਹੁੰਦਾ। ਫਿਰ ਮੈਨੂੰ ਪੁੱਛਦੇ ਨੇ ਸਾਰਾ ਕੁਝ, ਮੈਂ ਦੱਸਦਾ ਵੀ ਇਸ ਤਰ੍ਹਾਂ ਹੋਈ ਆ ਕਹਾਣੀ, ਸਾਡੇ ਪਿੰਡ ਦਾ ਇਤਿਹਾਸ ਐਂ ਬਣਿਆ। ਹੋਰ ਵੀ ਪਿੰਡ ਬਾਰੇ ਪੁੱਛਦੇ ਰਹਿੰਦੇ ਨੇ, ਸਾਡੇ ਐਮਪੀ ਵੀ ਰਿਹਾ ਪਿੰਡ 'ਚ, ਐਮਐਲਏ ਵੀ ਰਿਹਾ ਆਪਣਾ ਚਿਤਨ ਸੂ, ਹੋਰ ਪਿੰਡ ਦਾ ਇਤਿਹਾਸ ਆ, ਹਾਕਮ ਸਮਾਉ ਵੀ ਰਿਹਾ ਇੱਥੇ।
ਫਰੀਡਮ ਫਾਈਟਰ ਵੀ ਰਹੇ ਨੇ ਸਾਡੇ, ਵਧੀਆ ਇਤਿਹਾਸ ਆ ਸਾਡੇ ਪਿੰਡ ਦਾ, ਨੌਵਾਂ ਵਧੀਆ ਨੌਂ ਆ ਸਾਡੇ ਪਿੰਡ ਦਾ, ਮਤਲਬ ਆਪਾਂ ਪੰਜਾਬ ਦੇ ਨਕਸ਼ੇ ਤੇ ਜੇ ਕਹੀਏ, ਪੁੱਛਦੇ ਨੇ ਸਾਰੇ ਸੁੱਚਾ ਸਿੰਘ ਬਾਰੇ, ਮਾਣ ਮਹਿਸੂਸ ਹੁੰਦਾ ਵੀ ਸਾਡੇ ਪਿੰਡ ਦਾ ਹੋਇਆ।
ਜੀ ਜੀ
ਚਲੋ ਸਾਨੂੰ ਵੀ ਇਸ ਤਰ੍ਹਾਂ ਦਾ ਲੱਗਦਾ ਵੀ ਸਾਡੇ ਪਿੰਡ ਦਾ ਨਾਂ ਕਿਤੇ ਬੋਲਿਆ ਜਾਂਦਾ, ਸਮਾਉਂਦਾ।
ਹੂੰ ਹੂੰ। ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜੀ ਪਿੰਡ ਵਾਲਿਆਂ ਨੂੰ ਵੀ, ਤੁਹਾਨੂੰ ਵੀ ਜੀ?
ਪੂਰਾ ਹੁੰਦਾ ਜੀ ਮਾਣ ਮਹਿਸੂਸ, ਵਧੀਆ ਬਾਬੇ ਦੇ ਦਿਨ ਮਨਾਏ ਜਾਂਦੇ ਨੇ, ਸੁੱਚਾ ਸਿੰਘ ਦਾ ਨਾਂ ਲੈ ਕੇ ਗਰਵ ਮਹਿਸੂਸ ਕਰਦਾ ਸਾਰਾ ਪਿੰਡ, ਮਾਣ ਮਹਿਸੂਸ ਕਰਦਾ। ਦਸਵੀਂ ਦੇ ਦਿਹਾੜੇ ਤੇ ਹੁਣ ਪਿੰਡ ਇਕੱਠਾ ਹੋਊਗਾ ਕੱਲ੍ਹ ਨੂੰ, ਆਉਂਦੇ ਨੇ ਇੱਥੇ, ਦੇਗਾਂ ਸਜਦੀਆਂ ਨੇ, ਸਾਰਾ ਕੁਛ ਹੁੰਦਾ, ਲੰਗਰ ਬਣਦੇ ਨੇ ਸਾਰਾ, ਸਾਨੂੰ ਸਾਰਿਆਂ ਨੂੰ ਮਾਣ ਮਹਿਸੂਸ ਹੁੰਦਾ ਵੀ ਸਾਡੇ ਪਿੰਡ ਦੀ ਕੋਈ ਗੱਲ ਕਿਤੇ ਨਾ ਕਿਤੇ ਚੱਲਦੀ ਆ।
ਹੂੰ ਜੀ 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 ਬਿਲਕੁਲ ਜੀ, ਹੁੰਦਾ ਵੀ ਹੈ ਕਿਉਂਕਿ ਇੱਕ ਕਹਾਣੀ ਵੱਖਰੀ ਹੈ।
ਹਾਂਜੀ
ਕੁਝ ਕੁ ਪਿੰਡ ਨੇ ਕੁਝ ਪਲੇਅਰਾਂ ਕਰਕੇ ਨੇ, ਕੁਝ ਗੀਤਕਾਰ ਕਰਕੇ, ਕੁਝ ਸੂਰਮਿਆਂ ਕਰਕੇ ਮਸ਼ਹੂਰ ਹੋ ਜਾਂਦੇ ਨੇ, ਉਹਨਾਂ ਦੇ ਵਿੱਚੋਂ ਹੀ ਤੁਹਾਡਾ ਪਿੰਡ ਆਉਂਦਾ ਜੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਸਮਾਂ ਦਿੱਤਾ ਜੀ।
ਧੰਨਵਾਦ ਜੀ, ਧੰਨਵਾਦ ਜੀ, ਚੈਨਲ ਦਾ ਵੀ ਧੰਨਵਾਦ ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।
ਜੀ, ਜੀ।